ਦੋਸਤੋ, ਇੱਕ ਜੰਗ ਚੱਲ ਰਹੀ ਹੈ ਉਸ ਸਾਈਡ ਔਰ ਇੱਕ ਜੰਗ ਚੱਲ ਰਹੀ ਹੈ ਸਾਡੇ ਅੰਦਰਲੇ ਪਾਸੇ। ਜਿਹੜੀ ਸਾਡੀ ਅੰਦਰ ਦੀ ਜੰਗ ਹੈ ਨਾ, ਉਹ ਸਾਨੂੰ ਅੰਦਰੋਂ ਖੋਖਲਾ ਕਰ ਰਹੀ ਹੈ, ਸਾਡੇ ਅੰਦਰ ਡਰ ਪੈਦਾ ਕਰ ਰਹੀ ਹੈ, ਘਬਰਾਹਟ ਪੈਦਾ ਕਰ ਰਹੀ ਹੈ, ਸਾਡੇ ਅੰਦਰ ਚਿੰਤਾ ਪੈਦਾ ਕਰ ਰਹੀ ਹੈ। ਮੈਂ ਚਾਹੁੰਦਾ ਕਿ ਅਗਰ ਅਸੀਂ ਪਰਿਵਾਰ ਦੇ ਜਿਹੜੇ ਮੋਹਤਬਰ ਬੰਦੇ ਆ, ਅਗਰ ਅਸੀਂ ਆਪਣੇ ਅੰਦਰ ਹੌਸਲਾ ਰੱਖਾਂਗੇ, ਅਸੀਂ ਆਪਣੇ ਅੰਦਰ ਇੱਕ ਜੋਸ਼ ਰੱਖਾਂਗੇ ਔਰ ਆਪਣੇ ਆਪ ਨੂੰ ਸਟੇਬਲ ਰੱਖਾਂਗੇ, ਤਾਂ ਹੀ ਹੋ ਸਕਦਾ ਕਿ ਅਸੀਂ ਵੀ ਪੋਜ਼ਿਟਿਵ ਰਵਾਂਗੇ ਉਹਦੇ ਨਾਲ ਔਰ ਅਸੀਂ ਆਪਣੇ ਪਰਿਵਾਰ ਔਰ ਆਸ-ਪਾਸ ਦੇ ਜਿਹੜੇ ਲੋਕਾਂ ਨਾਲ ਅਸੀਂ ਗੱਲਬਾਤ ਕਰ ਰਹੇ ਹਾਂ, ਉਹਨਾਂ ਨੂੰ ਵੀ ਅਸੀਂ ਪੋਜ਼ਿਟਿਵ ਰੱਖਾਂਗੇ। ਜੇ ਅਗਰ ਅਸੀਂ ਲੋਕ ਬਾਹਰ ਵਾਲੀ ਜੰਗ ਨੂੰ ਦੇਖ ਕੇ ਅੰਦਰ ਵਾਲੀ ਜੰਗ ਨੂੰ ਹੋਰ ਵਧਾ ਲਿਆ, ਤਾਂ ਸਾਡੇ ਜਿਹੜੀ ਘਬਰਾਹਟ, ਬੇਚੈਨੀ ਜਿੱਥੇ ਵਧੇਗੀ, ਉੱਥੇ ਡਰ ਵੀ ਵਧ ਜਾਏਗਾ। ਉਹ ਜਿੰਨਾ ਡਰ ਸਾਡੇ ਅੰਦਰ ਵਧੇਗਾ, ਉਹਦੇ ਨਾਲ ਅਸੀਂ ਆਸ-ਪਾਸ ਦੇ ਲੋਕਾਂ ਨੂੰ ਹੋਰ ਡਰਾਵਾਂਗੇ, ਹੋਰ ਘਬਰਾਹਟ ਉਹਨਾਂ ਦੇ ਅੰਦਰ ਪੈਦਾ ਕਰ ਦੇਵਾਂਗੇ ਔਰ ਉਹਦੇ ਨਾਲ ਕੀ ਹੋਏਗਾ, ਸਾਡੇ ਪਰਿਵਾਰਾਂ ਦਾ ਜਿਹੜਾ ਮਾਹੌਲ ਹੈ, ਉਹ ਅਨਸਟੇਬਲ ਹੋ ਜਾਏਗਾ। ਸੋ ਜੋ ਬਾਹਰ ਚੱਲ ਰਿਹਾ, ਉਹ ਸਾਡੇ ਜਿਹੜੇ ਨੌਜਵਾਨ ਜਵਾਨ ਉੱਥੇ ਲੱਗੇ ਹੋਏ ਨੇ ਆਰਮੀ ਵਾਲੇ, ਉਹ ਉਸ ਚੀਜ਼ ਨੂੰ ਸਾਂਭ ਲੈਣਗੇ, ਪਰ ਸਾਡੇ ਘਰ ਦਾ ਜਿਹੜਾ ਮਾਹੌਲ ਹੈਗਾ, ਸਾਡੇ ਅੰਦਰ ਦਾ ਜੋ ਮਾਹੌਲ ਹੈਗਾ, ਉਹਨੂੰ ਅਸੀਂ ਹੀ ਕੰਟਰੋਲ ਕਰਨਾ ਔਰ ਆਪਣੀ ਮਿਹਨਤ ਨਾਲ ਇਹ ਚੀਜ਼ ਕੰਟਰੋਲ ਹੋਣੀ ਹੈ, ਜਿਹਦੇ ਲਈ ਤੁਸੀਂ ਪਾਠ ਕਰੋ, ਸਿਮਰਨ ਕਰੋ, ਆਪਣੇ ਆਪ ਆਪਣੇ ਮੂੰਹ ਦੇ ਵਿੱਚ ਕੋਈ ਸਿਮਰਨ ਜਿਹੜਾ ਤੁਸੀਂ ਕਰਦੇ ਰਹੋ ਔਰ ਅਰਦਾਸ ਕਰੋ ਆਪਣੇ ਆਉਣ ਵਾਲੇ ਸਮੇਂ ਲਈ ਔਰ ਆਪਣੇ ਪਰਿਵਾਰ ਦੇ ਲਈ ਅਰਦਾਸ ਕਰੋ, ਤਾਂ ਜੋ ਤੁਸੀਂ ਵੀ ਪੋਜ਼ਿਟਿਵ ਰਹੋ ਔਰ ਤੁਹਾਡੇ ਆਸ-ਪਾਸ ਦੇ ਜਿਹੜੇ ਲੋਕ ਨੇ, ਉਹ ਵੀ ਪੋਜ਼ਿਟਿਵ ਰਹਿ ਸਕਣ।